ਸ਼ਹਿਰ ਦੇ ਇੱਕ ਕਾਰੋਬਾਰੀ ਦੀ 20 ਵਰਿਆਂ ਦੀ ਨੌਜਵਾਨ ਲੜਕੀ ਪੇਤਪਰੇ ਹਾਲਾਤਾਂ ਦੇ ਵਿੱਚ 3 ਦਿਨਾਂ ਤੋਂ ਗਾਇਬ ਹੈ ਦੱਸਿਆ ਕਿ ਲੜਕੀ ਕਰੋ ਕਾਲਜ ਗਈ ਸੀ ਛੁੱਟੀ ਜਲਦੀ ਹੋਣ ਕਾਰਨ ਸਮੇਂ ਤੋਂ ਪਹਿਲਾਂ ਹੀ ਰਿਕਸ਼ਾ ਤੇ ਬੈਠ ਕੇ ਕਾਲਜ ਤੋਂ ਨਿਕਲਾਈ ਪਰ ਸ਼ਹਿਰ ਦਾ ਦਿਲ ਕਹੇ ਜਾਣ ਵਾਲੇ ਹਨੂਮਾਨ ਚੌਂਕ ਤੋਂ ਪੇਤਪਰੇ ਹਾਲਾਤਾਂ ਦੇ ਵਿੱਚ ਗਾਇਬ ਹੋ ਗਈ ਹੈ ਕਾਲਜ ਦੇ ਕੈਮਰੇ ਦੇ ਵਿੱਚੋਂ ਸੋਮਵਾਰ ਸਵੇਰੇ 11:30 ਵਜੇ ਕਾਲਜ ਤੋਂ ਨਿਕਲਦੀ ਅਤੇ ਇਹ ਰਿਕਸ਼ਾ ਤੇ ਬੈਂਦੀ ਨਜ਼ਰ ਆਉਂਦੀ ਹੈ ਦੂਜੇ ਪਾਸੇ ਹਨੂਮਾਨ ਚੌਂਕ ਤੱਕ ਦੇ ਵੱਖ-ਵੱਖ ਕੈਮਰਿਆਂ ਦੇ ਵਿੱਚ ਉਹ ਇਹ ਰਿਕਸ਼ਾ ਦੇ ਵਿੱਚ ਬੈਠੀ ਹੋਈ ਨਜ਼ਰ ਆਉਂਦੀ ਹੈ ਪਰ ਉਸ ਤੋਂ ਬਾਅਦ ਉਸ ਦਾ ਕੋਈ ਵੀ ਅਤਾਪਤਾ ਨਹੀਂ ਲੱਗਦਾ ਲੜਕੀ ਦੇ ਪਰੇਸ਼ਾਨ ਮਾਪੇ ਉਸਦੀ ਤਸਵੀਰ ਅਤੇ ਆਪਣਾ ਮੋਬਾਈਲ ਨੰਬਰ ਸਾਂਝਾ ਕਰਦੇ ਹੋਏ ਗੁਹਾਰ ਲਾ ਰਹੇ ਨੇ ਜੇਕਰ ਕਿਸੇ ਨੂੰ ਵੀ ਲੜਕੀ ਦਾ ਕੋਈ ਸੁਰਾਗ ਮਿਲਦਾ ਹੈ ਉਹਨਾਂ ਨਾਲ ਸੰਪਰਕ ਕੀਤਾ ਜਾਵੇ ਮੇਰਾ ਨਾਮ ਪੁਨੀਤ ਹੈਗਾ ਮੈਂ ਵੀ ਬੇਟੀ ਪ੍ਰਗਤੀ ਰੇ ਹੋ ਗਈ ਸੀ ਇੱਥੇ ਐਸਡੀ ਕਾਲਜ ਖਾਨਮਨ ਰੋਡ ਪਰ ਦੀ ਹੈ ਸੋਮਵਾਰ ਸਵੇਰੇ 9 ਵਜੇ ਗਈ ਸੀ ਬੇਟਾ ਛੱਡ ਕੇ ਆਇਆ ਸੀ ਜਦੋਂ ਉਹਨੂੰ 2 ਵਜੇ ਲੈਣ ਗਿਆ ਹੈਗਾ ਤੇ ਕਾਲਜ ਵਾਲਿਆਂ ਤੋਂ ਪਤਾ ਲੱਗਾ ਕਿ 11 ਵਜੇ 11:30 ਵਜੇ ਉਹ ਘਰ ਚ ਲੱਗੀ ਹੈ ਪਰ ਘਰ ਨਹੀਂ ਪਹੁੰਚੀ ਫਿਰ ਉਹਦੇ ਅਸੀਂ ਇੱਥੇ ਕਾਲਜ ਚ ਜਾ ਕੇ ਦੁਬਾਰਾ ਪੁੱਛਿਆ ਤੇ ਉਹਨਾਂ ਨੇ ਸਾਨੂੰ ਰਿਕਾਰਡਿੰਗ ਕਾਰਡ ਕੇ ਦਿਖਾਈ ਸੀ ਕਿ ਆ ਦੇਖੋ ਈ ਰਿਕਸ਼ਾ ਚ ਬੈ ਕੇ ਉਹ ਸਵੇਰੇ 11:30 ਵਜੇ ਚਲੇ ਗਈ ਹੈ 2 ਵਜੇ ਅਸੀਂ ਬੇਟਾ ਜਾਂਦਾ ਲੈਣ ਉਹਨੂੰ 2 ਵਜੇ ਬੇਟਾ ਲੈਣ ਗਿਆ ਉਥੇ ਤੇ ਜਦੋਂ ਉਥੇ ਪਹੁੰਚਿਆ ਉਹ ਤਾਂ ਉਥੇ ਹੋ ਨਹੀਂ ਸੀ ਅਗੀ ਉਹਨਾਂ ਨੇ ਸਿਕਿਉਰਿਟੀ ਗਾਰਡ ਨੂੰ ਪੁੱਛਿਆ ਸਿਕਿਉਰਿਟੀ ਗਾਰਡ ਨੇ ਦੱਸਿਆ ਕਿ 11:30 ਵਜੇ ਉਹ ਰਿਕਸ਼ਾ ਚ ਬੈ ਕੇ ਚਲੀ ਗਈ ਆ ਅਸੀਂ ਉਸ ਦੌਰਾਨ ਸਾਰੀ ਉਥੇ ਕੋਲਿਜ ਚ ਛਾਲਵੀਂ ਕਰਨ ਲੱਗ ਪਏ ਫਿਰ ਉਹਨਾਂ ਨੇ ਆਪਣੇ ਕੋਲਿਜ ਵਾਲਿਆਂ ਨੇ ਪ੍ਰਿੰਸੀਪਲ ਨੇ ਬੁਲਾ ਕੇ ਉਹਦੀ ਰਿਕਾਰਡਿੰਗ ਚੈੱਕ ਕਰਾਈ ਸਾਨੂੰ ਰਿਕਾਰਡਿੰਗ ਚੈੱਕ ਕਰਾ ਕੇ ਦੱਸਿਆ ਕਿ ਆ ਦੇਖੋ ਇਹ ਲੜਕੀ ਬੈ ਕੇ ਈ ਰਿਕਸ਼ਾ ਚ ਜਾ ਰਹੀ ਹੈ ਉਸ ਦੌਰਾਨ ਅਸੀਂ ਉਹ ਸਾਰੇ ਰਿਕਸ਼ਾ ਦੇ ਵਿੱਚ ਸਾਰਾ ਪਤਾ ਕੀਤਾ ਉਹ ਰਿਕਸ਼ਾ ਵਾਲੇ ਨੇ ਦੱਸਿਆ ਸਾਨੂੰ ਕਿ ਮੈਂ ਉਹਨੂੰ ਹਾਰ ਮੰਚੋਂ ਉਤਾਰਿਆ ਫਿਰ ਉਹਦੇ ਬਾਅਦ ਅਸੀਂ ਸਾਰਾ ਮਲਕੀ ਜਿੱਨੇ ਥੜੀ ਰੋਡ ਤੇ ਕੈਮਰੇ ਆ ਗਿਆ ਉੱਤੇ ਸ਼ਾਂਭੀਨ ਕਰਨੀ ਸ਼ੁਰੂ ਕੀਤੀ ਆ ਸੋਮਵਾਰ ਅਸੀਂ ਪੁਲਿਸ ਨੂੰ ਵੀ ਐਪਲੀਕੇਸ਼ਨ ਦਿੱਤੀ ਆ ਪੁਲਿਸ ਵਾਲੇ ਆਏ ਸੀ ਉਹਨਾਂ ਨੇ ਗੱਲਬਾਤ ਕੀਤੀ ਇੱਕ ਘੰਟਾ ਸਾਡੇ ਨਾਲ ਰਹਿ ਆ ਥੋੜੀ ਉਹਨਾਂ ਨੇ ਸ਼ਾਂਭੀਨ ਕੀਤੀ ਆ ਉਹ ਬਾਅਦ ਉਸ ਤੋਂ ਬਾਅਦ ਨਹੀਂ ਸਾਡੇ ਕੋ ਆਏ ਕੋਈ ਗੱਲਬਾਤ ਨਹੀਂ ਹੋਈ ਹੈ ਗੀ ਉਹਨਾਂ ਸਿਰਫ ਉਹਦੇ ਆਪਣੇ ਕਾਲਜ ਵਿੱਚ ਇੱਕ ਸਬਜੈਕਟ ਤੇ ਨੰਬਰ ਘਟਾਏ ਸੀ ਉਹਦੇ ਬਾਰੇ ਉਹਨਾਂ ਨੇ ਮਲਕੀ ਅਸੀਂ ਉਹਨੂੰ ਘਰ ਗਿਆ ਸੀ ਕਿ ਬੇਟਾ RAM ਨਾ ਪੜੀਦਾ ਐ ਇਦਾਂ ਕਲਾਸ ਨਹੀਂ ਕਰਨੀ ਤਾਂ ਉਨੇ ਹੀ ਪੜ ਸਕਦੀ ਘਰ ਟਿਊਸ਼ਨ ਰੱਖ ਲੈ ਕਾ ਹਾਂ ਤੋ ਉਹ ਕਿ ਉਹਨੇ ਦੁਬਾਰਾ ਉੱਥੇ ਕਾਲਜ ਜਾਂ ਕਿਸੇ ਬੱਚੇ ਨਾਲ ਗੱਲ ਕੀਤੀ ਹੈਗੀ ਆ ਉਹਨੇ ਸਾਨੂੰ ਦੱਸਿਆ ਬੱਚੇ ਨੇ ਕਿ ਆਹ ਗੱਲ ਤੋਂ ਥੋੜੀ ਉਹ ਮਨ ਨੂੰ ਗੱਲ ਹੈਗੀ ਆ ਤੇ ਉਹਦੇ ਬਾਅਦ ਉਹ ਅਸੀਂ ਕੱਲ ਕੈਮਰੇ ਚੈੱਕ ਕੀਤੇ ਤਿਗੜੀ ਰੋਡ ਦੇ ਉੱਤੇ ਕੋਈ 4-5 ਕੈਮਰੇ ਚੈੱਕ ਕੀਤੇ ਉਹਦੇ ਵਿੱਚ ਈ ਰਿਕਸ਼ਾ ਚ ਪਹਿਲਾਂ ਬੱਸ ਸਟੈਂਡ ਗਈ ਆ ਬੱਸ ਸਟੈਂਡ ਤੋਂ ਵਾਪਸ ਆਏ ਆ ਉਥੇ ਕਿ ਉਹਨਾਂ ਨੇ ਦੋ ਲੜਕੀਆਂ ਉੱਥੇ ਬੱਸ ਸਟੈਂਡ ਤੋਂ ਉਤਾਰੀਆਂ ਇਹ ਈ ਰਿਕਸ਼ਾ ਚ ਬਹਿ ਕੇ ਗੁਰਦਾਸਪੁਰ ਵਾਪਸ ਆਈ ਆ ਉਹਦੇ ਦੌਰਾਨ ਇੱਕ ਸਿੰਘ ਫਾਊਂਡੇਸ਼ਨ ਹੈਗੀ ਆ ਉਹਨਾਂ ਦੇ ਕੈਮਰੇ ਚੈੱਕ ਕੀਤੇ ਸੀ ਉਹਦੇ ਵਿੱਚ ਬਿਲਕੁਲ ਕਲੀਅਰ ਉਹ ਈ ਰਿਕਸ਼ਾ 'ਚ ਬੈਠੀ ਹੋਈ ਹੈ ਵਾਪਸ ਆ ਰਹੀ ਹੈ ਉਸ ਤੋਂ ਬਾਅਦ ਵੀ ਮਾਰਟ ਲੱਗ ਗਿਆ ਕੇ ਉਹ ਰਿਕਸ਼ਾ 'ਚ ਫਿਰ ਅਸੀਂ ਚੱਕ ਕੇ ਕੀਤਾ ਉਹਨਾਂ ਦਾ ਸਾਰਾ ਵੀਡੀਓ ਉਹਦੇ ਵਿੱਚ ਵੀ ਉਹ ਈ ਰਿਕਸ਼ਾ 'ਚ ਬੈਠੀ ਹੋਈ ਹੈ ਪਰ ਜਦੋਂ ਉਸ ਤੋਂ ਅੱਗੇ ਆਜੋ ਹਰਮਨ ਚੌਂਕ ਤੱਕ ਉੱਥੋਂ ਅੱਗੇ ਈ ਰਿਕਸ਼ਾ ਖਾਲੀ ਹੋ ਗਿਆ ਉਹਦੇ ਵਿੱਚੋਂ ਦੁਬਾਰਾ ਨਹੀਂ ਬੈਠੀ ਨਜ਼ਰ ਆਈ ਸਾਨੂੰ ਕੋਲ ਸ਼ਾਸਨ ਕੋ ਮੰਗ ਕਰਦੇ ਆ ਕਿ ਸਾਡੀ ਇੱਜ਼ਤ ਮਤ ਕੀਤੀ ਜਾਏ ਕਿ ਜੋ ਵੀ ਬੰਦੀ ਕਾਰਵਾਈ ਆ ਉਹ ਕਰਨ ਆ ਕੇ ਉਹ ਚੈੱਕ ਕਰਨ ਬੇਟੀ ਮਕੀ ਲੱਭ ਕਿੱਥੇ ਹੈਗੀ ਹੈ ਕਿੱਥੇ ਨਹੀਂ ਅਸੀਂ ਆਪਣੇ ਲੈਵਲ ਤੇ ਪੂਰੀ ਕੋਸ਼ਿਸ਼ ਕਰਦੇ ਪਏ ਲੱਭਨ ਦੀ ਪਰ ਸਾਨੂੰ ਅਜੇ ਤੱਕ ਕੋਈ ਉਹਦਾ ਸੁਰਾਗ ਨਹੀਂ ਮਿਲਿਆਗਾ ਸੋਮਵਾਰ ਦੇ ਗੁੰਮ ਹੋਈ ਆ ਅੱਜ ਬੋਧਵਾਰ ਹੋ ਗਿਆ ਅਜੇ ਤੱਕ ਕੋਈ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ ਹੈਗੀ ਪੂਰੀ ਦੀ 20 ਸਾਲ ਏਜ ਹੈਗੀ ਆ ਉਹ ਆਪਣੀ ਯੂਨੀਫਾਰਮ ਦੇ ਵਿੱਚ ਹੈਗੀ ਆ ਬਲੈਕ ਰੰਗ ਦੀ ਪੈਂਟ ਪਾਈ ਆ ਵਾਈਟ ਸ਼ਰਟ ਪਾਈ ਆ ਸਪੋਰਟ ਸ਼ੂਜ਼ ਪਾਏ ਹੋ ਨੇ ਬਲੈਕ ਕਲਰ ਦੇ ਔਰ ਇੱਕ ਆਪਣਾ ਉਹ ਕੋ ਬਕਸਾ ਆਪਣਾ ਬਕਸਾ ਵਾਲਾ ਗੇਟਵੇ ਬੈਗ ਉਹਦੇ ਮੋਬਾਈਲ ਉੱਪਰ ਹੈਗਾ ਨਾਲ ਹੀ ਫੇਰਾ ਨੰਬਰ ਹੈਗਾ 8360952100 ਦੀ ਮਦਰ ਹੈ ਗਈਆਂ ਮੇਰਾ ਨਾਮ ਜਨਵੀਰ ਰਾਏ ਹੈ ਤੇ ਮੇਰੀ ਬੇਟੀ ਆ ਉਹ ਪ੍ਰਕriti ਰਾਏ ਤੇ ਕਾਲਜ ਗਈ ਸੀ ਮੰਡੇ ਨੂੰ ਬੇਟ 9 ਵਜੇ ਕਾਲਜ ਜਾਂਦੀ ਸੀ ਤੇ 2:25 ਮਿੰਟ ਤੱਕ 2:30 ਤੱਕ ਘਰ ਆ ਜਾਂਦੀ ਸੀ ਬ੍ਰਦਰ ਨਾਲ ਉਹਨਾਂ ਨੇ ਬਸ ਉਹੀ ਵੀਡੀਓ ਦੇਖੀ ਆ ਕਿ ਕੁੜੀ ਉਸਨਾਂ ਤੇ ਪੂਰੇ 2:00 ਤੇ 10 ਮਿੰਟ ਤੇ ਡੇਲੀ ਕਾਲਜ ਛੁੱਟੀ ਹੁੰਦੀ ਸੀ ਉਸ ਦਿਨ ਉਹਨਾਂ ਦੀ ਇੱਕ ਦਿਨ ਪਹਿਲਾਂ ਫੇਵਲ ਹੋਈ ਆ ਦੂਸਰੇ ਦਿਨ ਉਹਨਾਂ ਦੇ ਮਤਲਬ ਕਿ ਰੋਲ ਨੰਬਰ ਮਿਲਲੇ ਸੀ ਉਹਨੇ ਬੇਟੀ ਨੇ ਸਾਨੂੰ ਘਰ ਨਹੀਂ ਦੱਸਿਆ ਕਿ ਅੱਜ ਮੈਨੂੰ ਰੋਲ ਨੰਬਰ ਉਸ ਦਿਨ ਕੁੜੀਆਂ ਵੀ ਬਹੁਤ ਘੰਟਾਂ ਆਈਆਂ ਸੀ ਤੇ ਉਹਨਾਂ ਦੀ ਕਲਾਸ ਨਹੀਂ ਲੱਗੀ ਤੇ ਕਾਫੀ ਕੁੜੀਆਂ 11 ਵਜੇ ਨਿਕਲ ਆਈਆਂ ਤੇ ਉਹ ਵੀ ਫਿਰ ਘਰ ਤੋਂ ਨਿਕਲਾਈ ਤੇ ਸਾਨੂੰ ਨਹੀਂ ਉਹਨੇ ਕੋਈ ਫੋਨ ਕੀਤਾ ਕਿ ਮੰਮਾ ਮੈਨੂੰ 11 ਵਜੇ ਛੁੱਟੀ ਹੋਣੀ ਆ ਜਾਂ ਪਾਪਾ ਜਾਂ ਭਈਆ ਮੈਨੂੰ 11 ਵਜੇ ਛੁੱਟੀ ਹੋਣੀ ਆ ਸਾ ਅਸੀਂ 2 ਵਜੇ ਤੇ ਬੇਟਾ 10 ਮਿੰਟ ਤੇ ਗਿਆ ਆ ਗੌਰ ਨੇ ਕਹਿ ਕੇ ਤੁਹਾਡੀ ਕੁੜੀ ਚਲੇ ਗਈ ਯਾ ਸਕੂਟੀ ਗਾੜ ਲੈੜਾ ਡੇਰ ਤੇ ਹੁੰਦਾ ਉਸ ਤੋਂ ਬਾਅਦ ਅਸੀਂ ਲੱਭਣਾ ਸ਼ੁਰੂ ਕਰ ਦਿੱਤਾ ਤੇ ਗੁੜੀਆਂ ਅਦੋਂ ਦੀ ਆਈ ਕਸ ਕੋਈ ਛਨੇ ਕਾਲੇ ਪਾਰਟੀ ਦੀ ਗੱਲ ਕੀਤੀ ਹੈ ਮਮਾ ਕੁੜੀਆਂ ਨੇ ਸਾੜੀ ਬੰਨੀ ਹੋਈ ਸੀ ਸਾਡੇ ਕਾਲਜ ਇਦਾਂ ਦੀ ਪਾਰਟੀ ਹੋਈ ਹੈ ਬਸ ਇਦਾਂ ਸਾਰੀਆਂ ਗੱਲਾਂ ਕੀਤੀਆਂ ਹਾਂਜੀ ਕੋਈ ਉਦਾਂ ਕੋਈ ਗੁੱਸਾ ਨਹੀਂ ਕੋਈ ਕੁਝ ਨਹੀਂ ਥੋੜਾ ਜਿਹਾ ਰੋਈ ਸੀ ਬਸ ਭਰਾ ਨੇ ਵੀ ਸਮਝਾਇਆ ਕਿ ਜੇ ਤੂੰ ਰੈਗੂਲਰ ਇੱਕ ਤੂੰ ਪੇਪਰ ਖਾਲੀ ਛੱਡ ਆਈਂ ਤੀ ਪੇਪਰ ਕਰਕੇ ਆਉਣਾ ਐ ਐਗਜ਼ਾਮ ਦੇ ਕੇ ਆਉਣਾ ਸੀ ਕੁਛ ਨਾ ਕੁਝ ਲਿਖ ਕੇ ਆਉਣਾ ਸੀ ਬਸ ਇੰਨੀ ਗੱਲ ਹੋਇਆ ਹੋਰ ਕੋਈ ਹੱਥ ਨਹੀਂ ਚੁੱਕਿਆ ਕੋਈ ਕਦੀ ਮਾਰਿਆ ਕੁੱਟਿਆ ਨਹੀਂ ਬਹੁਤ ਪਿਆਰ ਕਰਨਿਆ ਸੀ ਆਪਣੀ ਬੇਟੀ ਨੂੰ ਸਾਰੇ ਜਣੇ ਸਾਡੇ ਚਾਚਾ ਜੀ ਨਾਲ ਉਹਨਾਂ ਦੀਆਂ ਬੇਟੀਆਂ ਹੁੰਦੇ ਨਾਲ ਬੜੀ ਕਲੋਸ ਫਰੈਂ ਉਹ ਸਾਰਾ ਦਿਨ ਇੱਕੋ ਕ ਬੈਠੀਆਂ ਰਹਿੰਦੀਆਂ ਇਕੱਠੀਆਂ ਹੀ ਕਿੱਥੇ ਰਹਿੰਦੇ ਸੀ ਤੁਸੀਂ ਅਸੀਂ ਸੈਕਟਰੀ ਮੱਲਾ ਰਹਿੰਦੇ ਆ ਅਸੀਂ ਪ੍ਰਸ਼ਾਸਨ ਨੂੰ ਇਹ ਹੀ ਮੰਗ ਕਰਦੇ ਆ ਕਿ ਸਾਡੀ ਬੇਟੀ ਜਲਦ ਤੋਂ ਜਲਦ ਲੱਭੀ ਜਾਏ ਅਸੀਂ ਬਹੁਤ ਪਰੇਸ਼ਾਨ ਆ ਤਿੰਨ ਦਿਨ ਹੋ ਗਿਆ ਅਸੀਂ ਫਿਰਦੇ ਸਵੇਰ 7 ਵਜੇ ਤੋਂ ਸਾਰੇ ਰਿਸ਼ਤੇਦਾਰ ਸਾਰੇ ਭੈਣ ਭਰਾ ਇਕੱਠੇ ਲੱਗੇ ਹੋਏ ਆ ਤੇ ਕੋਈ ਹਜੇ ਤੱਕ ਸਾਨੂੰ ਪਤਾ ਨਹੀਂ ਲੱਗਾ ਜਿੰਨੂੰ ਵੀ ਪਤਾ ਲੱਗਾ ਹੱਥ ਜੋੜ ਕੇ ਮੈਂ ਬੇਨਤੀ ਕਰਦੀ ਆ ਕਿ ਸਾਨੂੰ ਇਨ ਫੋਨ ਕਰਨ ਅਸੀਂ ਆਪਣੇ ਫੋਨ ਨੰਬਰ ਦਿੱਤੇ ਹੈਗੇ ਜਿੱਥੇ ਵੀ ਕਿਸੇ ਨੂੰ ਸਾਡੀ ਕੁੜੀ ਲੱਭਦੀ ਆ ਉਹ ਸਾਨੂੰ ਕੋਈ ਨਾ ਕੋਈ ਫੋਨ ਕਰੇ ਕਿਸੇ ਦਾ ਘਰ ਵੀ ਬੈਠੀ ਹੋਈ ਆ ਤਾਂ ਵੀ ਸਾਨੂੰ ਦੱਸ ਦੇਣਾ ਕਿ ਅਸੀਂ ਬਹੁਤ ਪਰੇਸ਼ਾਨ ਆ ਸਾਡੇ ਇੱਕ ਮਾਮਲਾ ਧਿਆਨ ਦੇ ਵਿੱਚ ਆਇਆ ਜਿਹਦੇ ਵਿੱਚ ਇੱਕ ਪ੍ਰਗਤੀ ਨਾਂ ਦੀ ਬੱਚੀ ਹੈ ਜਿਹੜੀ ਸੈਕੰਡਰੀਅਰ ਦੇ ਵਿੱਚ ਪੜ੍ਹਦੀ ਐ ਇਸ ਦੀ ਕਾਲਜ ਦੇ ਵਿੱਚ ਉਹਦੀ ਮਿਸਿੰਗ ਦੀ ਰਿਪੋਰਟ ਸਾਡੇ ਕੋਲ ਦਰਜ ਕਰਾਈ ਗਈ ਹੈ ਜਿਹਦੀ ਮਿਸਿੰਗ ਰਿਪੋਰਟ ਦਰਜ ਕਰਕੇ ਅਸੀਂ ਇਸ਼ਤਿਹਾਰ ਜਾਰੀ ਕਰ ਦਿੱਤਾ ਔਰ ਇਸ ਤੋਂ ਇਲਾਵਾ ਵੀ ਜਿੱਥੇ ਜਿੱਥੇ ਜਿਸ ਲਾਸਟ ਵਾਲਾ ਸੀਨ ਪੁਆਇੰਟ ਆ ਉਤੋਂ ਸੀਸੀਟੀਵੀ ਜਿਹੜੇ ਸਾਰੇ ਚੈੱਕ ਕਰਕੇ ਤੁਹਾਨੂੰ ਟ੍ਰੇਸ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ नहीं लड़की बाल गया फिलहाल ऐसी उसकी की रिपोर्ट दर्ज कीती है ताकि आगे फ्यूचर की आंदा इन्वेस्टिगेट करके फिर देखना हां तो दे हाँ जी हाँ जी और स्पेशल टीम लगाई गई है हम प्रेस करना कुर्दासपुर तो लक्की की रिपोर्ट लुधियानाला